ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਜੋਧਪੁਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਝੋਟੀ ਤੇ ਤਿੰਨ ਗੱਭਣਾਂ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰੇ?
ਕਾਲਾ ਵੀਰੇ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਪਹਿਲੀ ਝੋਟੀ ਦੀ ਜਾਣਕਾਰੀ ਵੀਰੇ।
ਪਹਿਲੀ ਵੀਰੇ ਮੂੰਹੋਂ ਦੁੱਗੀ ਆ।
ਹਾਂਜੀ।
ਪਹਿਲੇ ਪਰਸੋਂ ਦੀ ਸੂਈ ਵੀ ਆ, 8 ਕਿਲੋ ਬੌਹਲੀ ਤਿਆਰ ਆ।
ਬੱਚਾ ਕੀ ਹੈ ਜੀ?
ਕੱਟਾ ਵੀਰੇ।
ਕੱਟਾ ਬੈਠਾ ਭਰਾ। ਲਓ ਜੀ।
ਪਰਸੋਂ ਰਾਤ ਨੂੰ ਸੂਈ ਆ।
ਰੇਟ ਭਰਾ ਦਾ?
ਰੇਟ ਫੋਨ ਤੇ ਕਰਾਂਗੇ ਵੀਰੇ।
2 ਨੰਬਰ ਦਾ?
2 ਨੰਬਰ ਵੀਰੇ ਦੂਜੇ ਸੂਏ ਸੂਣ ਵਾਲੀ ਆ।
ਹਾਂਜੀ।
8 ਮਹੀਨੇ 5 ਦਿਨਾਂ ਦੀ ਗੱਭਣ ਆ ਵੀਰੇ।
ਠੀਕ ਆ।
ਹਾਂਜੀ ਵੀਰੇ।
ਠੀਕ ਆ। ਤੀਜੀ ਦਾ?
ਤੀਜੀ ਵੀਰੇ 2-4 ਦਿਨ ਲੈਂਦੀ ਆ, ਦੁੱਧ ਦੀ 15 ਕਿਲੋ ਗਾਰੰਟੀ ਵਾਲੀ ਦੇ ਦੂੰ ਮੈਂ।
ਠੀਕ ਆ।
ਹਾਂਜੀ ਵੀਰੇ।
ਚੌਥੀ ਦਾ ਵੀਰੇ?
ਚੌਥੀ ਵੀ 2-3 ਦਿਨ ਕੱਢਦੀ ਆ ਵੀਰੇ।
ਸੂਆ
ਦੁੱਧ 17-18 ਕਿਲੋ ਦੁੱਧ, ਤੀਜਾ ਸੂਆ।
ਤੀਜਾ ਸੂਆ। ਤੇ ਭਰਾ ਚੰਗੇ ਪਲੀ ਪਲੋਸੀ ਮੱਝ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਚਾਰੇ ਮੱਝਾਂ ਨੰਬਰ ਮੁਤਾਬਕ ਦੱਸਿਆ ਵਾ। ਵੱਡੀ ਵੀਡੀਓ ਚ ਤੋਰਾ ਤਾਰਾ ਕਰਮਾਂ ਵਾਲਿਆਂ ਦਾ ਦਿਖਾਇਆ ਵਾ। ਠੀਕ ਹੈ ਜੀ, ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਆ। ਹਰਿਆਣੇ ਵਾਲੀਆਂ ਝੋਟੀਆਂ ਮੱਝਾਂ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਇੱਕ ਤਾਜੀ ਸੂਈ, ਦੋ ਗੱਭਣਾਂ। ਤੇ ਬਾਈ ਹਰਿਆਣੇ ਦਾ ਹੀ ਕੰਮ ਕਰਦਾ ਜ਼ਿਆਦਾ, ਕਿਉਂਕਿ ਵਪਾਰੀ ਵੀਰ ਲੈ ਜਾਂਦੇ ਆ, ਇਸ ਕਰਕੇ ਬਾਈ ਰੇਟ ਦੱਸਦਾ ਨਹੀਂ, ਕਿਉਂਕਿ ਫਿਰ ਵਪਾਰੀ ਵੀਰ ਇਤਰਾਜ਼ ਕਰਦੇ ਆ। ਹੋਲਸੇਲ ਵਾਲਾ ਕੰਮ ਹੀ ਆ ਬਾਈ ਦਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.